Three go.
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਕਮੇਟੀ ਦੇ ਸੱਦੇ ਦੇ ਉੱਤੇ ਜੋ ਪਿੰਡ ਭਦੌੜ ਦੀ ਇਕਾਈ ਵੱਲੋਂ ਵੱਧ ਚੜ੍ਹ ਕੇ ਸਾਡੀਆਂ ਸੰਘਰਸ਼ੀ ਮਾਵਾਂ ਭੈਣਾਂ ਨੇ ਹੜ੍ਹ ਪੀੜਤਾਂ ਲਈ ਜੋ ਬਿਸਤਰੇ ਤੇ ਅਣਸਿਉਂਤੇ ਕੱਪੜੇ ਆਪਦੇ ਘਰਾਂ ਚੋਂ ਲਿਆ ਰਹੀਆਂ ਨੇ, ਕਿਉਂਕਿ ਇਹਨਾਂ ਨੂੰ ਫਿਕਰ ਆ ਜੋ ਸਾਡੇ ਹਾਲਾਤ ਅੱਜ ਉੱਥੇ ਕਿਸਾਨ ਆ, ਭਾਵੇਂ ਮਜ਼ਦੂਰ ਆ, ਭਾਵੇਂ ਵੱਡੀ ਕਿਸਾਨੀ ਆ, ਭਾਵੇਂ ਛੋਟੀ ਕਿਸਾਨੀ ਆ, ਜੋ ਹੜ੍ਹਾਂ ਦੀ ਮਾਰ ਝੱਲ ਰਹੀ ਆ, ਉਹਨਾਂ ਦੇ ਲਈ ਅੱਜ ਪਿੰਡ ਭਦੌੜ ਦੀ ਇਕਾਈ ਵੱਲੋਂ ਸਾਡੀਆਂ ਮਾਵਾਂ ਭੈਣਾਂ ਸੰਘਰਸ਼ੀ ਘਰਾਂ ਚੋਂ ਬਿਸਤਰੇ ਲਿਆ ਰਹੀਆਂ ਨੇ, ਅਣਸਿਉਂਤੇ ਕੱਪੜੇ ਲਿਆ ਰਹੀਆਂ ਨੇ। ਸਾਡੇ ਮੁਸਲਮਾਨ ਭਾਈਚਾਰੇ ਚੋਂ ਜੋ ਵੋਟਾਂ ਵਾਲੇ ਸਾਡੇ 'ਚ ਵੱਡਾ ਪਾੜਾ ਪਾਉਂਦੇ ਆ ਧਰਮਾਂ ਦਾ, ਆਹ ਸਾਡੀ ਭੈਣ ਮੁਸਲਮਾਨ ਪਰਿਵਾਰ ਦੇ ਵਿੱਚੋਂ ਆ ਜੋ ਇੱਕ ਆਪਦਾ ਨਵਾਂ ਬਿਸਤਰਾ ਪੇਟੀ ਦੇ ਵਿੱਚੋਂ ਜਮਾ ਕੱਢ ਕੇ ਲਿਆਈ ਆ। ਇਹਨਾਂ ਨੂੰ ਪ੍ਰਮਾਤਮਾ ਚੜ੍ਹਦੀਆਂ ਕਲਾਂ ਬਖਸ਼ੇ, ਤਰੱਕੀਆਂ ਬਖਸ਼ੇ। ਪਰ ਜੋ ਅਸੀਂ ਅੱਜ ਹੜ੍ਹ ਪੀੜਤਾਂ ਲਈ ਜਿੰਨੇ ਜੋਗੇ ਆ ਪਿੰਡਾਂ ਦੇ ਵਿੱਚੋਂ ਬਿਸਤਰੇ, ਅਣਸਿਉਂਤੇ ਕੱਪੜੇ ਉਹਨਾਂ ਲਈ ਜ਼ਰੂਰ ਲੈ ਕੇ ਜਾਵਾਂਗੇ। ਅਸੀਂ ਹੋਰ ਸਾਡੀਆਂ ਮਾਵਾਂ ਭੈਣਾਂ ਨੂੰ ਅਪੀਲ ਕਰਦੇ ਆ ਵੀ ਵੱਡੀ ਗਿਣਤੀ ਦੇ ਵਿੱਚ ਉੱਥੇ ਕੱਪੜੇ ਵੀ ਚਾਹੀਦੇ ਆ। ਜੋ ਔਰਤਾਂ ਦਾ ਨਿੱਜੀ ਸਮਾਨ ਆ, ਭਾਵੇਂ ਚੱਪਲਾਂ ਜੋੜੇ ਆ, ਭਾਵੇਂ ਹੋਰ ਲੀੜਾ ਕੱਪੜਾ ਹੁੰਦਾ ਔਰਤਾਂ ਦਾ, ਸਾਨੂੰ ਸਾਰਿਆਂ ਦੀ ਵੱਡੀ ਜ਼ਰੂਰਤ ਆ। ਅਸੀਂ ਆਸ ਕਰਦੇ ਹਾਂ ਕਿ ਘਰਾਂ 'ਚ ਦੁਕਾਨਦਾਰਾਂ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਲੀੜਾ ਕੱਪੜਾ ਸਾਡੇ ਤੱਕ, ਜੁੱਤੀ ਜੋੜਾ ਜੋ ਸਰਦਾ, ਭਾਵੇਂ ਅਣਸਿਉਂਤੇ ਕੁੜਤੇ ਪਜਾਮੇ ਹੋਣ, ਉਹਨਾਂ ਦੀ ਅਸੀਂ ਆਸ ਕਰਦੇ ਵੀ ਸਭ ਇੱਥੇ ਸਾਡੇ ਕੋਲੇ ਪਹੁੰਚਾਉਣ। ਗੰਧਾਰਿਆਂ ਦੀ ਧਰਮਸ਼ਾਲਾ ਦੇ ਵਿੱਚ ਅੱਜ ਸਮਾਨ ਜੋ ਇਕੱਠਾ ਕੀਤਾਗਾ, ਵੱਡੀ ਗਿਣਤੀ ਦੇ ਵਿੱਚ ਮਾਵਾਂ ਭੈਣਾਂ ਤੜਕੇ ਤੋਂ ਲੱਗੀਆਂ ਹੋਈਆਂ ਨੇ, ਸਭ ਨੇ ਇੱਕ ਇੱਕ ਬਿਸਤਰਾ ਤੇ ਸੂਟ ਲੈ ਕੇ ਆਂਦੇ ਨੇਗੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂਗੇ। ਹੋਰ ਵੀ ਅਸੀਂ ਆਸ ਕਰਦੇ ਹਾਂ ਕਿ ਜਿੰਨੇ ਸਾਡੇ ਭਾਵੇਂ ਗਰੀਬੀ ਤਬਕੇ ਨਾਲ ਜੁੜੇ ਹੋਏ ਨੇ ਮਜ਼ਦੂਰ ਪਰਿਵਾਰ ਆ, ਉਹਨਾਂ ਨੇ ਵੀ ਆਸ ਤੋਂ ਵੱਧ ਦਾਨ ਕਰਨ ਨੂੰ ਕਿਹਾਗਾ, ਉਹ ਵੀ ਆਪਦੇ ਬਿਸਤਰੇ ਲਿਆ ਰਹੇ ਨੇਗੇ। ਅਸੀਂ ਆਈ ਹੋਰ ਪਿੰਡਾਂ 'ਚ ਅਪੀਲ ਕਰਦੇ ਹਾਂ, ਜਿੰਨੀਆਂ ਸਾਡੀਆਂ ਮਾਵਾਂ ਭੈਣਾਂ ਨੇ ਜਿਨ੍ਹਾਂ ਕੋਲੇ ਭਾਵੇਂ ਹੜ੍ਹਾਂ ਵਾਲਾ ਬਿਸਤਰਾ ਦੇ ਸਕਦੀਆਂ, ਭਾਵੇਂ ਸਿਆਲਾਂ ਵਾਲਾ, ਤਾਂ ਦੇਣ ਜ਼ਰੂਰ। ਅਸੀਂ ਇਸ ਆਸ ਨਾਲ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਭ ਨੂੰ ਪ੍ਰਮਾਤਮਾ ਚੜ੍ਹਦੀਆਂ ਕਲਾਂ ਰੱਖੇ, ਅੱਗੇ ਤੋਂ ਹੋਰ ਦਾਨ ਦੇਣ ਦੀ ਸਮਰੱਥਾ ਬਖਸ਼ੇ। ਇਹ ਇੰਨਾ ਕੁ ਜਿੰਨਾ ਅਸੀਂ ਹੜ੍ਹ ਪੀੜਤਾਂ ਲਈ ਯੋਗਦਾਨ ਪਾ ਸਕਦੇ ਓਨਾ ਕੁ ਪਾਵਾਂਗੇ। ਹੋਰ ਵੀ ਜਿੰਨੀ ਲੋੜ ਪੈਣੀ ਆ, ਕਿਉਂਕਿ ਅੱਜ ਉਹਨਾਂ ਦੀ ਲੋੜ ਪੂਰੀ ਨਹੀਂ ਹੁੰਦੀ, ਘੱਟੋ ਘੱਟ ਇਹ ਸਾਲ ਤੱਕ ਪ੍ਰੋਸੈਸ ਚੱਲਣਾ, ਕਿਉਂਕਿ ਅੱਜ ਪੰਜਾਹ ਕਿੱਲੇ ਵਾਲਾ ਕਿਸਾਨੀ ਵਾਲਾ ਕਿੱਲੇ ਦੇ ਬਰੋਬਰ ਹੋ ਗਿਆ। ਉੱਥੇ ਉਹਨਾਂ ਦਾ ਸਾਰਾ ਕੁਛ ਆ ਜਿਹੜਾ ਤਬਾਹ ਹੋ ਚੁੱਕਿਆ। ਉਹਨਾਂ ਦੀ ਸਹਾਇਤਾ ਲਈ ਅਸੀਂ ਪਿੰਡਾਂ ਦੇ ਵਿੱਚ ਜੋ ਸੂਬਾ ਕਮੇਟੀ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਵੱਡਾ ਉਪਰਾਲਾ ਕੀਤਾ। ਸਾਡੀਆਂ ਮਾਵਾਂ ਭੈਣਾਂ ਜੋ ਫ੍ਰੀ ਸਿਲਾਈ ਦਾ ਕੰਮ ਕਰ ਰਹੀਆਂ, ਉਹ ਕੱਪੜੇ ਸਿਉਂ ਵੀ ਰਹੀਆਂ ਨੇ। ਜਿੰਨੇ ਦੁਕਾਨਦਾਰ ਆ ਉਹ ਚੱਪਲ ਜੁੱਤੀ ਜੋੜੇ ਦਾ ਵੀ ਆਪਦਾ ਯੋਗਦਾਨ ਪਾ ਰਹੇ ਨੇ। ਜਿੰਨਾ ਸਾਡੇ ਔਰਤਾਂ ਦਾ ਕੋਈ ਨਿੱਜੀ ਸਮਾਨ ਹੁੰਦਾ ਉਸ ਲਈ ਵੀ ਵੱਡਾ ਯੋਗਦਾਨ ਪਾ ਰਹੇ ਨੇ। ਉਹਨਾਂ ਦਾ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।